ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਆਮ ਆਦਮੀ ਪਾਰਟੀ ਦੇ ਸੁਪਰੀਮੋ Arvind Kejriwal ਕਾਫੀ ਲੰਮੇ ਸਮੇਂ ਤੋਂ ਮਨੀ ਲਾਂਡਰੀ ਅਤੇ ਸ਼ਰਾਬ ਘੁਟਾਲੇ ਨੂੰ ਲੈ ਕੇ ਦਿੱਲੀ ਦੀ ਤਿਹਾੜ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ। ਭਾਵੇਂ Arvind Kejriwal ਨੂੰ ਮੌਕਾ ਮਿਲਿਆ ਸੀ ਅੰਤਰਿਮ ਜ਼ਮਾਨਤ ਦੇ ਲਈ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਕਿ ਆਪਣੀ ਪਾਰਟੀ ਲਈ ਅਤੇ ਕਾਂਗਰਸ ਪਾਰਟੀ ਦੇ ਲਈ ਚੋਣ ਪ੍ਰਚਾਰ ਕਰ ਸਕਣ, ਲੇਕਿਨ Arvind Kejriwal ਜਿਹੜੇ ਮੌਜੂਦਾ ਮੁੱਖ ਮੰਤਰੀ ਨੇ ਦਿੱਲੀ ਦੇ, ਉਹਨਾਂ ਦਾ ਜਾਦੂ ਨਹੀਂ ਚੱਲਿਆ ਭਾਰਤ ਦੇ ਵੋਟਰਾਂ ਉੱਤੇ, ਕਿਉਂਕਿ ਕਾਂਗਰਸ ਪਾਰਟੀ ਨੂੰ ਸੰਪੂਰਨ ਤੌਰ ਤੇ ਬਹੁਮਤ ਨਹੀਂ ਮਿਲਿਆ, ਨਾ ਹੀ ਗਠਬੰਧਨ ਦੇ ਤਹਿਤ ਮਿਲਿਆ, ਕਿਉਂਕਿ ਤੀਜੀ ਵਾਰ ਹੁਣ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣ ਚੁੱਕੀ ਹੈ ਅਤੇ ਨਰਿੰਦਰ ਮੋਦੀ ਤੀਜੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਬਣ ਚੁੱਕੇ ਨੇ। ਪਿਛਲੇ ਦਿਨਾਂ ਦੇ ਵਿੱਚ ਹੇਠਲੀ ਜ਼ਮਾਨਤ ਨੇ ਹੇਠਲੀ ਸੌਰੀ ਅਦਾਲਤ ਨੇ ਜਿਹੜੀ Arvind Kejriwal ਨੂੰ ਅੰਤਰਿਮ ਜ਼ਮਾਨਤ ਦੇ ਦਿੱਤੀ ਸੀ। ਇਸ ਨੂੰ ਲੈ ਕੇ ਬੜੀ ਖੁਸ਼ੀ ਮਨਾਈ ਗਈ ਸੀ ਆਮ ਆਦਮੀ ਪਾਰਟੀ ਦੇ ਸਮਰਥਕਾਂ ਦੇ ਦੁਆਰਾ ਅਤੇ ਦੂਸਰੇ ਦਿਨ ਜਿਹੜਾ ਹੈ Arvind Kejriwal ਨੇ ਜੇਲ੍ਹ ਦੇ ਵਿੱਚੋਂ ਬਾਹਰ ਆਉਣਾ ਸੀ। ਢੋਲ ਵੀ ਵਜਾਏ ਗਏ, ਲੱਡੂ ਵੀ ਵੰਡੇ ਗਏ ਅਤੇ ਆਤਿਸ਼ਬਾਜ਼ੀ ਵੀ ਕੀਤੀ ਗਈ, ਲੇਕਿਨ ਉਹ ਸਾਰੇ ਦੇ ਸਾਰੇ ਧਰੇ ਧਰਾਏ ਰਹਿ ਗਏ ਜਦੋਂ ਦੂਸਰੇ ਦਿਨ ਈਡੀ ਅਤੇ ਈਡੀ ਦੇ ਸਰਵ ਉੱਚ ਅਧਿਕਾਰੀ ਨੇ ਪਟੀਸ਼ਨ ਦਾਇਰ ਕਰ ਦਿੱਤੀ Supreme Court ਤੇ, ਕਿਉਂਕਿ ਹਾਲੇ ਮਾਮਲਾ ਪੈਂਡਿੰਗ ਹੈ, ਇਹਨਾਂ ਨੂੰ ਅੰਤਰਿਮ ਜ਼ਮਾਨਤ ਨਾ ਦਿੱਤੀ ਜਾਵੇ। ਉਧਰ ਜਿਸ ਜਿਹੜੀ ਬਿੰਦੂ ਸੀ ਉਹਨੇ ਇਹ ਕਹਿ ਕੇ ਪੱਲਾ ਝਾੜ ਦਿੱਤਾ ਕਿ ਜਿਹੜਾ ਕੇਸ ਸੀ ਉਹ ਪੰਜ ਸੌ ਛਪੰਜਾ ਪੇਜਾਂ ਦਾ ਸੀ, ਵਰਕਿਆਂ ਦਾ ਸੀ, ਉਸ ਨੂੰ ਲੈ ਕੇ ਮੈਂ ਉਹਨੂੰ ਪੂਰਾ ਪੜ੍ਹ ਨਹੀਂ ਸਕੀ, ਇਸ ਲਈ ਜਿਹੜਾ ਹੈ ਕੇਸ ਦੇ ਵਿੱਚ ਮੇਰੇ ਵੱਲੋਂ ਅਣਗਹਿਲੀ ਹੋਈ ਅਤੇ ਮੈਂ ਅੰਤਰਿਮ ਜ਼ਮਾਨਤ ਦੇ ਦਿੱਤੀ। ਫਿਰ ਜਾ ਕੇ ਈਡੀ ਨੇ ਦਰਵਾਜ਼ਾ ਖੜਕਵਾਇਆ ਖੜਕਾਇਆ ਸੀ Supreme Court ਦਾ, ਲੇਕਿਨ Supreme Court ਨੇ ਕਾਫੀ ਜਦੋਜਹਿਦ ਹੋਈ, ਕਿਉਂਕਿ ਈਡੀ ਫਿਰ ਉਸ ਤੋਂ ਬਾਅਦ ਵਿਜੀਲੈਂਸ ਜਿਹੜੀ ਬਿਊਰੋ ਹੈ ਉਹਨਾਂ ਨੇ ਵੀ ਸ਼ਿਕੰਜਾ ਕੱਸ ਦਿੱਤਾ ਸੀ ਆਮ ਆਦਮੀ ਪਾਰਟੀ ਦੇ ਅਤੇ ਮੌਜੂਦਾ ਮੁੱਖ ਮੰਤਰੀ Arvind Kejriwal ਤੇ ਸ਼ਰਾਬ ਘੁਟਾਲੇ ਨੂੰ ਲੈ ਕੇ ਅਤੇ ਮਨੀ ਲਾਂਡਰਿੰਗ ਲੈ ਕੇ। ਲੇਕਿਨ ਕਿਤੇ ਨਾ ਕਿਤੇ ਜਿਹੜੇ ਉਹਨਾਂ ਦੇ ਦੋਸ਼ ਉਹਨਾਂ ਤੇ ਆਇਦ ਕੀਤੇ ਹੋਏ ਸੀ, ਲਗਾਏ ਹੋਏ ਸੀ ਬਲੇਮ ਜਾਂ ਜਿਹੜੀਆਂ ਧਾਰਾਵਾਂ ਲਗਾਈਆਂ ਸੀ, ਕਿਤੇ ਨਾ ਕਿਤੇ ਉਹਨਾਂ ਦੇ ਵਿੱਚ ਕਮਜ਼ੋਰੀ ਸੀ ਜਾਂ ਉਹ ਕਮਜ਼ੋਰ ਪੈਂਦੀਆਂ ਨਜ਼ਰ ਆ ਰਹੀਆਂ ਸੀ। ਇਸ ਲਈ ਈਡੀ ਨੇ ਜਿਹੜਾ ਦਰਵਾਜ਼ਾ ਖੜਕਾਇਆ ਸੀ Supreme Court ਦਾ। ਲੇਕਿਨ ਹੁਣ ਰਾਤ ਦੀ ਸਭ ਤੋਂ ਵੱਡੀ ਖਬਰ ਹੈ, ਅੱਜ ਜਸਟਿਸ ਖੰਨਾ Supreme Court ਦੇ ਜੱਜ ਨੇ Arvind Kejriwal ਨੂੰ ਅੰਤਰਿਮ ਜ਼ਮਾਨਤ ਦੀ ਮਜ਼ਦੂ ਜਿਹੜੀ ਮਨਜ਼ੂਰੀ ਹੈ ਉਹ ਦੇ ਦਿੱਤੀ ਹੈ। ਉਸ ਦੀ ਜ਼ਮਾਨਤ ਜਿਹੜੀ ਹੈ ਐਕਸੈਪਟ ਕਰ ਲਈ ਗਈ ਹੈ। ਇੱਕ ਦੋ ਦਿਨਾਂ ਦੇ ਵਿੱਚ Arvind Kejriwal ਤਿਹਾੜ ਜੇਲ੍ਹ ਦੇ ਵਿੱਚੋਂ ਆਉਣਗੇ ਬੰਦ। ਹੁਣ ਫੇਰ ਦੁਬਾਰਾ ਜਿਹੜਾ ਖੁਸ਼ੀ ਦੇਖੀ ਜਾ ਰਹੀ ਹੈ ਜਿਹੜੇ ਆਮ ਆਦਮੀ ਪਾਰਟੀ ਦੇ ਸਮਰਥਕ ਨੇ। ਇਧਰ ਭਗਵੰਤ ਮਾਨ ਨੇ ਫਿਰ ਟਵੀਟ ਕਰ ਦਿੱਤਾ ਹੈ, ਟਵੀਟ ਹੈਂਡਲ ਤੇ ਪਾ ਦਿੱਤਾ ਹੈ, ਕਿਹਾ ਕਿ ਫਿਰ ਮੈਂ ਇੱਕ ਵਾਰ ਭਾਰਤ ਦੇ ਸੰਵਿਧਾਨ ਦਾ ਤੇ ਭਾਰਤ ਦੇ ਕਾਨੂੰਨ ਦਾ ਦਿਲੋਂ ਸਤਿਕਾਰ ਕਰਦਾ ਹਾਂ ਕਿ ਉਹ ਸੱਚ ਦੇ ਨਾਲ ਖੜੇ ਨੇ, ਭਾਵੇਂ ਮੋਦੀ ਅਤੇ ਮੋਦੀ ਦੇ ਮੰਤਰੀਆਂ ਨੇ ਲੱਖਾਂ ਦਬਾਅ, ਲੱਖਾਂ ਪ੍ਰੈਸ਼ਰਾਈਜ਼ ਕੀਤੇ ਹੋਣ ਈਡੀ ਨੂੰ ਚਾਹੇ ਸੀਬੀਆਈ ਨੂੰ, ਲੇਕਿਨ ਫਿਰ ਵੀ Supreme Court ਨੇ ਜਿਹੜਾ ਫੈਸਲਾ ਦਿੱਤਾ ਹੈ ਉਹ ਦਿੱਤਾ ਹੈ Arvind Kejriwal ਦੇ ਹੱਕ ਦੇ ਵਿੱਚ। ਅੱਜ ਅੰਤਰਿਮ ਜ਼ਮਾਨਤ ਦੀ ਮਨਜ਼ੂਰੀ ਮਿਲ ਗਈ ਹੈ Arvind Kejriwal ਨੂੰ। ਇੱਕ ਦੋ ਦਿਨਾਂ ਦੇ ਵਿੱਚ ਉਹ ਤਿਹਾੜ ਜੇਲ੍ਹ ਦੇ ਵਿੱਚੋਂ ਬਾਹਰ ਆਉਣਗੇ। ਜਿਵੇਂ ਹੀ ਖਬਰ ਅੱਜ ਆਮ ਆਦਮੀ ਪਾਰਟੀ ਦੇ ਸਮਰਥਕਾਂ ਨੇ ਅਤੇ ਕਾਰਜਕਰਤਾਵਾਂ ਨੇ ਸੁਣੀ, ਉਹਨਾਂ ਦੇ ਵਿੱਚ ਫਿਰ ਦੁਬਾਰਾ ਖੁਸ਼ੀ ਦੀ ਲਹਿਰ ਦੌੜ ਗਈ ਹੈ। ਹੁਣ ਉਹ ਢੋਲ ਢਮੱਕੇ ਜਾਂ ਆਤਿਸ਼ਬਾਜ਼ੀਆਂ ਜਾਂ ਲੱਡੂ ਨਹੀਂ ਵੰਡਣਗੇ ਜਿੰਨੀ ਦੇਰ ਤੱਕ Arvind Kejriwal ਤਿਹਾੜ ਜੇਲ੍ਹ ਦੇ ਵਿੱਚੋਂ ਅੰਤਰਿਮ ਜ਼ਮਾਨਤ ਤੇ ਬਾਹਰ ਨਹੀਂ ਆ ਜਾਂਦੇ। ਇਹ ਸਭ ਤੋਂ ਵੱਡੀ ਖਬਰ ਹੈ ਸੂਤਰਾਂ ਦੇ ਹਵਾਲੇ ਤੋਂ ਕਿ Arvind Kejriwal ਨੂੰ Supreme Court ਨੇ ਅਤੇ ਜਸਟਿਸ ਖੰਨਾ ਦੇ ਬੈਂਚ ਤੋਂ ਹਰੀ ਝੰਡੀ ਮਿਲ ਗਈ ਹੈ ਅੰਤਰਿਮ ਜ਼ਮਾਨਤ ਦੇ ਲਈ। ਧੰਨਵਾਦ।